ਉੱਤਰੀ ਹੈਤੀ ਵਿੱਚ ਇੱਕ ਤੇਜ਼ ਰਫ਼ਤਾਰ ਬੱਸ ਨੇ ਸਥਾਨਕ ਸੰਗੀਤਕਾਰਾਂ ਦੇ ਸਮੂਹ ਦੇ ਵਿੱਚ ਵੜ ਕੇ 38 ਲੋਕਾਂ ਦੀ ਜਾਨ ਲੈ ਲਈ। ਇੱਥੋਂ ਦੇ ਗੋਨ ਵਾਈਵੇਸ ਸ਼ਹਿਰ ਦੇ ਵਿੱਚ ਹੋਏ ਹਾਦਸੇ 'ਚ 13 ਲੋਕ ਜ਼ਖਮੀ ਵੀ ਹੋਏ ਨੇ। ਜਾਣਕਾਰੀ ਮੁਤਾਬਕ ਬੱਸ ਨੇ ਪਹਿਲਾਂ ਪੈਦਲ ਚੱਲਣ ਵਾਲੇ ਦੋ ਲੋਕਾਂ ਨੂੰ ਆਪਣੀ ਚਪੇਟ 'ਚ ਲਿਆ ਅਤੇ ਫਿਰ ਸਥਾਨਕ ਸੰਗੀਤਕਾਰਾਂ ਦੇ ਸਮੂਹ ਦੇ ਵਿੱਚ ਵੜ ਗਈ। ਇਥੀਓਪੀਆ ਦੀ ਰਾਜਧਾਨੀ ਅਦਿਸ ਅਬਾਬਾ ਦੇ ਬਾਹਰੀ ਇਲਾਕੇ 'ਚ ਕੂੜੇ ਦੇ ਇੱਕ ਪਹਾੜ ਦੀ ਚਪੇਟ 'ਚ ਆ ਕੇ ਘੱਟੋ-ਘੱਟ 48 ਲੋਕਾਂ ਦੀ ਮੌਤ ਹੋ ਗਈ। BBC ਦੀ ਖਬਰ ਦੇ ਮੁਤਾਬਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੂੜੇ ਦਾ ਪਹਾੜ ਸ਼ਨੀਵਾਰ ਰਾਤ ਖਿਸਕਿਆ, ਜਿਸ ਦੀ ਚਪੇਟ 'ਚ ਆਏ ਕਈ ਲੋਕ ਹਾਲੇ ਲਾਪਤਾ ਨੇ। ਕੈਨੇਡਾ ਦੇ ਸ਼ਹਿਰ ਮਿਸੀਸਾਗਾ 'ਚ ਪਬਲਿਕ ਸਕੂਲਾਂ 'ਚ ਨਮਾਜ਼ ਅਦਾ ਕਰਨ ਅਤੇ ਹੋਰ ਧਾਰਮਿਕ ਮਾਨਤਾਵਾਂ ਦਾ ਪਾਲਣ ਕਰਨ ਦੇ ਵਿਰੋਧ ਵਿੱਚ ਲੋਕਾਂ ਨੇ ਮਿਸੀਸਾਗਾ 'ਚ ਰੋਸ ਮਾਰਚ ਕੱਢਿਆ। ਪ੍ਰਦਰਸ਼ਨਕਾਰੀਆਂ ਨੇ ਆਪਣੇ ਹੱਥਾਂ 'ਚ ਬੈਨਰ ਅਤੇ ਤਖਤੀਆਂ ਫੜੀਆਂ ਹੋਈਆਂ ਸਨ, ਜਿਨ੍ਹਾਂ ਉੱਤੇ ਲਿਖਿਆ ਸੀ, ਪਬਲਿਕ ਸਕੂਲਾਂ 'ਚ ਧਾਰਮਿਕ ਮਾਨਤਾਵਾਂ ਲਈ ਕੋਈ ਥਾਂ ਨਹੀਂ। ਦੱਖਣੀ ਬ੍ਰਾਜ਼ੀਲ ਦੇ ਵਿੱਚ ਭਾਰੀ ਮੀਂਹ ਅਤੇ ਤੂਫਾਨ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ 10 ਤੋਂ ਵੱਧ ਲੋਕ ਲਾਪਤਾ ਹੋ ਗਏ। ਸੂਬਾ ਸਰਕਾਰ ਦੇ ਇੱਕ ਬਿਆਨ 'ਚ ਦੱਸਿਆ ਹੈ ਕਿ ਉਸਨੇ ਸਾਓ ਫਰਾਂਸਿਸਕੋ ਡੀ ਪਾਰਲੋ 'ਚ ਪੀੜਤਾਂ ਲਈ $55,000 ਦੀ ਰਾਸ਼ੀ ਭੇਜੀ ਹੈ। ਜਰਮਨੀ ਦੇ ਏਸਨ ਸ਼ਹਿਰ ਦੇ ਸਭ ਤੋਂ ਵੱਡੇ ਸ਼ਾਪਿੰਗ ਮਾਲ ਨੂੰ ਬੰਦ ਕਰ ਦਿੱਤਾ ਗਿਆ। ਪੁਲਿਸ ਮੁਤਾਬਕ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੀ ਧਮਕੀ ਤੇ ਮਗਰੋਂ ਇਹ ਕਾਰਵਾਈ ਕੀਤੀ ਗਈ ਹੈ। ਦਸੰਬਰ ਮਹੀਨੇ 'ਚ ਜਰਮਨੀ ਦੇ ਬਰਲਿਨ 'ਚ ਇੱਕ ਅੱਤਵਾਦੀ ਨੇ ਭੀੜ ਤੇ ਟਰੱਕ ਚੜ੍ਹਾ ਦਿੱਤਾ ਸੀ।